ਹਾਂਜੀ ਸੰਗਤ ਜੀ, ਆਹ ਬਾਬਾ ਜੀ ਦੀ ਗੱਲ ਜਿਹੜਾ ਧਿਆਨ ਨਾਲ ਸੁਣਿਓ, ਬਿਲਕੁਲ ਸਹੀ ਗੱਲ ਕਹੀ ਹੈ ਬਾਬਾ ਜੀ ਨੇ।
ਅੱਜ ਅਸੀਂ ਕਹਿੰਦੇ ਆ ਅਸੀਂ ਸਿੱਖ, ਅੱਜ ਗੁਰਦੁਆਰੇ ਗੁਰੂ ਦੇ ਕਿੱਥੇ ਰਹਿ ਗਏ ਆ? ਅੱਜ ਲੋਕਾਂ ਦੀ ਗੱਲ ਛੱਡੋ, ਅਸੀਂ ਆਪ ਹੀ ਨਹੀਂ ਟਿਕ ਕੇ ਬਹਿ ਸਕਦੇ। ਆਹ ਗੁਰਦੁਆਰਾ ਮਜਬੀ ਸਿੱਖਾਂ ਦਾ, ਆਹ ਗੁਰਦੁਆਰਾ ਜੱਟਾਂ ਦਾ, ਆਹ ਰਵਿਦਾਸੀਆਂ ਦਾ, ਆਹ ਰਾਮਦਾਸੀਆਂ ਦਾ, ਗੁਰੂ ਦਾ ਕਿੱਥੇ ਹੈ? ਸਾਡੇ ਆਪਣੇ ਵਿੱਚ ਹੀ ਏਕਤਾ ਨਹੀਂ ਗੀ, ਅਸੀਂ ਕਿਸੇ ਨੂੰ ਗਲ ਨਾਲ ਕੀ ਲਾਉਣਾ। ਇਹ ਕਲਗੀ ਵਾਲੇ ਪਾਤਸ਼ਾਹ ਦਾ ਪੰਥ ਹੈ, ਇੱਥੇ ਉਹਨੂੰ ਗਲ ਨਾਲ ਲਾਇਆ ਜਾਂਦਾ ਜਿਹਦਾ ਕੋਈ ਵਾਲੀ ਵਾਰਸ ਨਾ ਹੋਵੇ। ਜਿਹੜੇ ਲੋਕ ਗਲਤ ਨੇ, ਅਸੀਂ ਸਾਰੇ ਹੀ ਕਹੀ ਜਾਣਦੇ ਗਲਤ ਹੋ ਗਏ, ਵਿੱਚ ਸਾਡਾ ਵੀ ਤੇ ਕੋਈ ਨਾ ਕੋਈ ਯੋਗਦਾਨ ਰਿਹਾ ਹੋਏਗਾ। ਕੱਟੜਤਾ ਹੋਣੀ ਚਾਹੀਦੀ ਆ ਆਪਣੇ ਖਿਆਲਾਂ ਦੀ, ਭਈ ਜਿਹੜਾ ਕੰਮ ਮੈਂ ਨਹੀਂ ਕਰਨਾ ਉਹ ਮੈਂ ਨਹੀਂ ਕਰਨਾ। ਪਰ ਸਾਨੂੰ ਲੱਗਦਾ ਵੀ ਦਿਖਾਵਾ ਕਰਕੇ ਹੀ ਅਸੀਂ ਚੰਗੇ ਬਣ ਜਾਣਾ। ਬਾਬਾ ਦੀਪ ਸਿੰਘ ਸਾਹਿਬ ਸਾਰੀ ਉਮਰ ਸਤਿਗੁਰਾਂ ਦੀ ਤਾਬਿਆਂ 'ਚ ਰਹੇ ਆ, ਕਿੰਨਾ ਕੁ ਦਿਖਾਵਾ ਕੀਤਾ ਉਹਨਾਂ। ਖਾਲਸਾ ਜੀ, ਸਿੰਘ ਹੋਣ ਦਾ ਕੋਈ ਸਰਟੀਫਿਕੇਟ ਨਹੀਂ ਮਿਲਦਾ, ਇੱਥੇ ਇਹੋ ਹੀ ਪਤਾ ਲੱਗਦਾ ਵੀ ਸਮਰਪਣ ਕਿੰਨਾ ਕੁ ਆ। ਜਿਹੜਾ ਨਿਭ ਜਾਂਦਾ ਉਹਨੂੰ ਗੁਰੂ ਗਲ ਨਾਲ ਲਾਉਂਦਾ।